ਤੇ ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ। ਆਪਾਂ ਪਹੁੰਚੇ ਹਾਂ ਬਾਬਾ ਫ਼ਰੀਦ ਜੀ ਨਗਰੀ ਫਰੀਦਕੋਟ ਸ਼ਹਿਰ ਵਿਖੇ, ਜਿੱਥੇ ਦੋ ਹਜ਼ਾਰ ਚੌਵੀ ਦਾ ਬਾਬਾ ਫ਼ਰੀਦ ਜੀ ਦਾ ਮੇਲਾ ਜਿਹੜਾ ਵੇਖਣ ਆਪਾਂ ਆਏ ਆ। ਤੇ ਦੋਸਤੋ, ਤੁਹਾਨੂੰ ਮੇਲਾ ਦਿਖਾਉਣ ਦੀ ਆਪਾਂ ਕੋਸ਼ਿਸ਼ ਕਰਾਂਗੇ ਤੇ ਉਮੀਦ ਕਰਦੇ ਤੁਹਾਨੂੰ ਅੱਜ ਦਾ ਜਿਹੜਾ ਮੇਲੇ ਦਾ ਵਲੌਗ ਆ ਤੁਹਾਨੂੰ ਜ਼ਰੂਰ ਪਸੰਦ ਆਊਗਾ। ਤੇ ਆਓ ਤੁਹਾਨੂੰ ਲੈ ਚੱਲਦੇ ਹਾਂ ਆਪਾਂ ਬਜਿੰਦਰਾ ਕਾਲਜ ਵਾਲੀ ਸਾਈਡ। ਤੁਹਾਨੂੰ ਜਿਵੇਂ ਜਿਵੇਂ ਰੌਣਕਾਂ ਮੇਲਾ ਲੱਗੇ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰਦੇ ਹਾਂ ਤੇ ਬਣੇ ਰਹੋ ਨਾਲ ਆਪਣੇ ਜੀ। ਆਜੋ। ਲਓ, ਇੱਥੇ ਸ਼ੁਰੂ ਹੋ ਜਾਂਦਾ ਰੌਣਕ ਮੇਲਾ। ਆ ਦੇਖੋ, ਥਾਂ ਥਾਂ ਇੱਥੇ ਲੰਗਰ ਲੱਗੇ ਹੋਏ ਨੇ। ਬਾਬਾ ਫ਼ਰੀਦ ਜੀ ਦਾ ਪ੍ਰਸਿੱਧ ਮੇਲਾ ਜਿਹੜਾ ਕਿ ਹਰ ਸਾਲ ਇੱਥੇ ਫਰੀਦਕੋਟ ਸ਼ਹਿਰ ਵਿਖੇ ਮਨਾਇਆ ਜਾਂਦਾ ਏ ਤੇ ਬਹੁਤ ਜ਼ਿਆਦਾ ਸੰਗਤਾਂ ਦਾ ਉਤਸ਼ਾਹ ਦੇਖਣ ਨੂੰ ਇੱਥੇ ਮਿਲਦਾ ਹੈਗਾ। ਤੇ ਥਾਂ ਥਾਂ ਤੁਸੀਂ ਦੇਖ ਸਕਦੇ ਹੋ ਲੱਸੀ ਦਾ ਲੰਗਰ ਲੱਗਾ ਹੈਗਾ ਇੱਥੇ, ਠੰਡੀ ਮਿੱਠੀ ਲੱਸੀ, ਨੂਣ ਵਾਲੀ ਲੱਸੀ, ਫੁਲਕਾ ਪ੍ਰਸ਼ਾਦਾ, ਸਾਰਾ ਇੱਥੇ ਲੰਗਰਾਂ ਦਾ ਬਹੁਤ ਜ਼ਿਆਦਾ ਪ੍ਰਬੰਧ ਹੁੰਦਾ ਜੀ। ਜਿਹੜਾ ਮੇਲਾ ਬਹੁਤ ਮਸ਼ਹੂਰ ਤੇ ਫੇਮਸ ਆ। ਤੁਹਾਨੂੰ ਥੋੜ੍ਹੇ ਥੋੜ੍ਹੇ ਸ਼ਾਰਟਸ ਲੈ ਕੇ ਹਰ ਥਾਂ ਦਿਖਾਉਣ ਦੀ ਕੋਸ਼ਿਸ਼ ਕਰਾਂਗੇ। ਇੱਥੇ ਕੋਈ ਮੈਚ ਚੱਲਦਾ ਪਿਆ, ਤੁਹਾਨੂੰ ਮੈਚ ਦਿਖਾਉਣ ਦੀ ਕੋਸ਼ਿਸ਼ ਕਰਦੇ ਹਾਂ ਗਰਾਊਂਡ ਦੇ ਵਿੱਚ। ਆ ਜਾਓ, ਵਾਲੀਬਾਲ ਦੇ ਮੈਚ ਚੱਲਦੇ ਪਏ ਨੇ ਦੋਸਤੋ। ਵਾਲੀਬਾਲ ਦਾ ਮੈਚ ਤੁਹਾਨੂੰ ਦਿਖਾਉਂਦੇ ਆ। ਦੇਖੋ ਰਸ਼। ਤੇ ਆਓ ਤੁਹਾਨੂੰ ਅੱਗੇ ਲੈ ਚੱਲਦੇ ਹਾਂ ਦੋਸਤੋ। ਇੱਥੋਂ ਆਪਾਂ ਮੇਲੇ ਦੇ ਵਿੱਚ ਵੜ ਕੇ ਸਟਾਰਟਿੰਗ ਕਰਤੀ ਆ। ਮੇਲੇ ਦਾ ਰੌਣਕ ਮੇਲਾ ਤੁਹਾਨੂੰ ਦਿਖਾ ਰਹੇ ਹਾਂ ਆਪਾਂ।
ਲੁਧਿਆਣਾ, ਸਮਰਾਜ ਗਰਾਊਂਡ ਅੰਮ੍ਰਿਤਸਰ। ਦੂਸਰੀ ਕੁਸ਼ਤੀ ਅਰਸ਼ਦੀਪ ਸਿੰਘ ਫਰੀਦਕੋਟ, ਕਰਨਵੀਰ ਸਿੰਘ ਕਪੂਰਥਲਾ। ਇਹ ਵੀ ਚਾਰੋਂ ਪਹਿਲਵਾਨ ਵਾਰਮ ਅਪ ਕਰ ਲੈਣ। ਉਨਾਸੀ ਤੋਂ ਬਾਅਦ ਇੱਕ ਰਾਉਂਡ ਬਾਨਵੇਂ ਕਿਲੋ ਦਾ ਹੋਣਾ। ਪਰਮਿੰਦਰ ਕਪੂਰਥਲਾ, ਮਨਜੋਤ ਸਿੰਘ ਅੰਮ੍ਰਿਤਸਰ।
ਗੁਰੂ ਕਾ ਲੰਗਰ ਤੁਸੀਂ ਵੇਖ ਸਕਦੇ ਹੋ ਅਟੁੱਟ ਵਰਤ ਰਿਹਾ ਜੀ ਹਰ ਥਾਂ ਤੇ। ਥੋੜ੍ਹੀ ਥੋੜ੍ਹੀ ਜਗ੍ਹਾ ਤੇ ਜਿਹੜਾ ਲੰਗਰ ਆ ਉੱਥੇ ਸੇਵਾ ਲੰਗਰ ਦੀ ਕੀਤੀ ਜਾ ਰਹੀ ਹੈ। ਆਹ ਹੈਗਾ ਜੀ ਸਰਕਾਰੀ ਬਜਿੰਦਰਾ ਕਾਲਜ ਦਾ ਗੇਟ। ਜੇ ਨੋ ਪਾਰਕਿੰਗ, ਇੱਥੇ ਐਂਟਰੀ ਹੈ ਨਹੀਂਗੀ। ਅਗਲੇ ਪਾਸੇ ਚੱਲਦੇ ਹਾਂ ਆਪਾਂ।
ਵੀ ਅਰਸ਼ਦੀਪ ਬੱਲੇ ਬੱਲੇ ਕਰਾਉਣੀ ਪੈਣੀ ਹੈ, ਜ਼ੋਰ ਲੱਗ ਰਿਹਾ ਹੈ। ਸਿਰੇ ਦਾ ਮੁਕਾਬਲਾ ਕਰਨਵੀਰ ਤੇ ਅਰਸ਼ਦੀਪ ਦਾ ਸਿਰੇ ਦਾ ਮੁਕਾਬਲਾ ਹੈ। ਧਾਰੇ ਟਿਕਟ ਦੇ ਵਿੱਚ ਅਰਸ਼ਦੀਪ ਹੈ।
ਇੱਥੇ ਕੁੜੀਆਂ ਦਾ ਬਾਸਕਟਬਾਲ ਦਾ ਮੈਚ ਜਿਹੜਾ ਖੇਡਿਆ ਜਾ ਰਿਹਾ ਜੀ।
ਧੌਲਾਂ ਵੱਜ ਰਹੀਆਂ ਵਾਰ ਢਾਲ ਸਿਰੇ ਦਾ ਮੁਕਾਬਲਾ। ਇਸ ਤੋਂ ਅਗਲੀ ਕੁਸ਼ਤੀ ਚੁਹੱਤਰ ਕਿਲੋ ਵਰਗ, ਹਰਮਨਪ੍ਰੀਤ ਬਠਿੰਡਾ, ਵਿਕਾਸ ਸਿੰਘ ਫਰੀਦਕੋਟ ਕਪੂਰਥਲਾ।
ਆਹ ਮੇਨ ਗੇਟ ਸਰਕਾਰੀ ਬਜਿੰਦਰਾ ਕਾਲਜ ਦਾ ਜੀ।
ਚੁਹੱਤਰ ਕਿਲੋ ਵਾਲੇ ਪਹਿਲਵਾਨ ਰੈਡੀ ਰਹਿਣ ਇੱਕ ਨੰਬਰ ਮੈਟ ਦੇ ਨੇੜੇ।
ਆਜੋ ਤੁਹਾਨੂੰ ਕਾਲਜ ਦੇ ਅੰਦਰ ਲੈ ਕੇ ਚੱਲਦੇ, ਉੱਥੇ ਦੇਖਦੇ ਹਾਂ ਕਿਹੜੇ ਕਿਹੜੇ ਮੁਕਾਬਲੇ ਹੋ ਰਹੇ ਤੇ ਕੀ ਕੀ ਉੱਥੇ ਹੋ ਰਿਹਾ।
ਵਿਕਾਸ ਫਰੀਦਕੋਟ, ਰਵਿੰਦਰ ਕੁਮਾਰ ਪਟਿਆਲਾ, ਗੁਰਦਾਸ ਕਪੂਰਥਲਾ।
ਤੇ ਦੋਸਤੋ ਬਣੇ ਰਹੋ ਆਪਣੇ ਨਾਲ, ਤੁਹਾਨੂੰ ਆਪਾਂ ਝੂਲੇ ਵਾਲੀ ਸਾਈਡ ਵੀ ਲੈ ਕੇ ਜਾਵਾਂਗੇ।
ਸਿਰੇ ਦਾ ਮੁਕਾਬਲਾ ਹੈ। ਸਾਗਰ ਜਲੰਧਰ ਪੈਂਹਠ ਕਿਲੋ ਭਾਰ ਵਰਗ ਵਿੱਚ ਥਰਡ ਪਲੇਸ। ਹਰਮਨਪ੍ਰੀਤ ਬਠਿੰਡਾ, ਵਿਕਰਮ ਫਰੀਦਕੋਟ, ਸਾਜਨ ਇਹ ਦੁਬਾਰਾ ਇੱਧਰ ਭੇਜ ਦਿਓ। ਭੁਪਿੰਦਰ ਜੀ, ਇਹਨੂੰ ਇੱਧਰ ਭੇਜ ਦਿਓ। ਸਾਜਨ
ਤੇ ਸਕੈਚ ਆਰਟ ਬੈਠੇ ਨੇ, ਸਕੈਚ ਬਣਾ ਰਹੇ ਨੇ।
ਵਿਕਰਮ ਫਰੀਦਕੋਟ ਕਿੱਥੇ ਬਈ? ਇਸ ਤੋਂ ਅਗਲੀ ਕੁਸ਼ਤੀ ਰਵਿੰਦਰ ਕੁਮਾਰ ਪਟਿਆਲਾ, ਗੁਰਦਾਸ ਕਪੂਰਥਲਾ। ਕਰਨਵੀਰ ਤੇ ਅਰਸ਼ਦੀਪ ਹੈ। ਦੋ ਨੰਬਰ ਮੈਚ ਤੇ ਬੜਾ ਵਧੀਆ ਮੁਕਾਬਲਾ ਖੇਡਿਆ ਹੈ, ਸਿਰੇ ਦਾ ਮੁਕਾਬਲਾ ਹੈ। ਦਰਸ਼ਕਾਂ ਦੀ ਤਾੜੀਆਂ ਮਾਰ ਲਈ ਆਪ ਮਜਬੂਰ ਹੋਏ। ਲਓ ਸਾਹਮਣੇ ਦਾ ਆ ਗਿਆ ਹੈ, ਸਿਰੇ ਦਾ ਮੁਕਾਬਲਾ।
ਇਹ ਆਪਾਂ ਫਿਰ ਰਹੇ ਬਾਬਾ ਫਰੀਦ, ਸੌਰੀ ਮਾਫ ਕਰਨਾ, ਬਜਿੰਦਰਾ ਕਾਲਜ ਦੇ ਅੰਦਰਲੇ ਪਾਸੇ ਫਿਰਦੇ ਆ ਜੀ ਆਪਾਂ। ਤੁਹਾਨੂੰ ਅੰਦਰਲੇ ਪਾਸੇ ਜਿਹੜੇ ਵੀ ਕੋਈ ਸਟਾਲਾਂ ਲੱਗੀਆਂ ਕਿਸੇ ਚੀਜ਼ ਦੀਆਂ ਜਾਂ ਕੋਈ ਵੀ ਚੀਜ਼ ਤੁਹਾਨੂੰ ਦਿਖਾ ਰਹੇ ਆ। ਹੁਣ ਆਪਾਂ ਜਾ ਰਹੇ ਹਾਂ ਅੱਗੇ ਗਰਾਊਂਡਾਂ ਵੱਲ, ਤੁਹਾਨੂੰ ਦਿਖਾਉਂਦੇ ਹੋਰ ਵੀ, ਬਣੇ ਰਹੋ ਆਪਣੇ ਨਾਲ ਦੋਸਤੋ। ਇੱਥੇ ਵੀ ਖੇਡਾਂ ਹੋ ਰਹੀਆਂ, ਤੁਹਾਨੂੰ ਦਿਖਾਉਂਦੇ ਦੋਸਤੋ, ਆਜੋ।
ਗੁਰਦਾਸ ਕਪੂਰਥਲਾ।
ਰਸ਼ ਤੇ ਦੇਖੋ, ਸਾਰੇ ਪਾਸੇ ਰਸ਼ ਫੁੱਲ ਆ ਜੀ। ਤੇ ਲੰਗਰ ਤੁਹਾਨੂੰ ਹਰ ਥਾਂ ਮਿਲ ਜੂਗਾ ਦੇਖਣ ਨੂੰ। ਗਰਾਊਂਡਾਂ 'ਚ ਵੀ ਲੰਗਰ ਲੱਗੇ ਹੋਏ ਨੇ ਬਾਬਾ ਜੀ ਦੀ ਕਿਰਪਾ ਨਾਲ।
ਤੇ ਮੈਚ ਹੋ ਰਹੇ ਤੁਹਾਨੂੰ ਦਿਖਾ ਦਿੰਦੇ ਆ, ਬਾਕਸਿੰਗ ਦੇ ਮੈਚ ਹੋ ਰਹੇ ਮੈਨੂੰ ਲੱਗਦਾ।
ਹੈਲੋ, ਮੈਟ ਏ ਤੇ ਦੋ ਕੁਸ਼ਤੀਆਂ ਤੋਂ ਬਾਅਦ ਬਾਲ ਕੇਸਰੀ ਦੇ ਪਹਿਲਵਾਨ ਤਿਆਰ ਹੋ ਜਾਓ। ਸੈਕਿੰਡ ਰਾਉਂਡ ਚੱਲਣਾ ਵੀ। ਮੈਟ ਏ ਤੇ ਦੋ ਕੁਸ਼ਤੀਆਂ ਹੋਣੀਆਂ, ਉਸ ਤੋਂ ਬਾਅਦ ਬਾਲ ਕੇਸਰੀ ਦਾ ਰਾਉਂਡ, ਨਾਲ ਹੀ ਫਾਈਨਲ ਕੁਸ਼ਤੀਆਂ ਹੋਣਗੀਆਂ।
ਤੁਹਾਨੂੰ ਮੈਂ ਅੱਗੇ ਲੱਗ- ਲੈ ਕੇ ਚੱਲਾਂ ਜੀ ਕ੍ਰਿਕਟ ਦੇ ਗਰਾਊਂਡ ਵੱਲ, ਜਿਹੜਾ ਆਪਣਾ ਕੀ ਸਭ ਤੋਂ ਫੇਵਰੇਟ ਗੇਮ ਆ ਜੀ, ਉਹ ਤੁਹਾਨੂੰ ਦਿਖਾਉਣ ਲੱਗੇ ਆਪਾਂ। ਕ੍ਰਿਕਟ ਦੇ ਗਰਾਊਂਡ ਕੋਲੇ ਪਹੁੰਚ ਚੁੱਕੇ ਆਪਾਂ। ਇੱਥੇ ਲੈਦਰ ਦੇ ਲੈਦਰ ਦੀਆਂ ਬਾਲਾਂ ਨਾਲ ਮੈਚ ਚੱਲ ਰਹੇ ਨੇ। ਤੇ ਦੋਸਤੋ ਆਜੋ, ਤੁਹਾਨੂੰ ਦਿਖਾਉਂਦੇ ਥੋੜੇ ਕੁਐਸਚਨ ਆ ਜੀ। ਇੱਥੋਂ ਦਾ ਕ੍ਰਿਕਟ ਦਾ ਗਰਾਊਂਡ ਸਰਕਾਰੀ ਬਰਜਿੰਦਰਾ ਕਾਲਜ ਦਾ ਜੀ। ਇੱਥੇ ਕ੍ਰਿਕਟ ਦੇ ਮੁਕਾਬਲੇ ਬਹੁਤ ਘੈਂਟ ਘੈਂਟ ਹੁੰਦੇ ਆ, ਤੁਹਾਨੂੰ ਲੈ ਚੱਲਦੇ ਆ।
ਸਤਵੰਜਾ ਕਿਲੋ ਵਾਲੇ ਥਰਡ ਫੋਰਥ ਦੀ ਕੁਸ਼ਤੀ ਹੋਣੀ ਹੈ ਇੱਕ।
ਆ ਗਏ ਆਪਾਂ ਕ੍ਰਿਕਟ ਦੇ ਗਰਾਊਂਡ 'ਚ।
ਚੰਨਣ ਸਿੰਘ ਰੋਪੜ, ਸੋਹਣ ਲਾਲ ਕਪੂਰਥਲਾ। ਇਸ ਤੋਂ ਬਾਅਦ ਬਾਲ ਕੇਸਰੀ ਦਾ ਰਾਉਂਡ ਸ਼ੁਰੂ ਹੋਣਾ, ਸਾਰੇ ਪਹਿਲਵਾਨ ਤਿਆਰ ਹੋ ਜਾਣ। ਸਤਵੰਜਾ ਕਿਲੋ ਵਾਲੇ ਪਹਿਲਵਾਨ ਲਈ ਆਉਣ ਥਰਡ ਫੋਰਥ ਵਾਸਤੇ। ਚੰਨਣ ਸਿੰਘ ਰੋਪੜ, ਸੋਹਣ ਲਾਲ ਕਪੂਰਥਲਾ।
ਇਹ ਕ੍ਰਿਕਟ ਦਾ ਗਰਾਊਂਡ ਤੇ ਹੁਣ ਆਪਾਂ ਚੱਲਦੇ ਥੋੜਾ ਅੱਗੇ। ਹਰ ਥਾਂ ਦੇ ਵੱਖ-ਵੱਖ ਮੁਕਾਬਲੇ ਖੇਡਾਂ ਚੱਲ ਰਹੇ ਨੇ ਜੀ, ਤੇ ਆਪਾਂ ਤੁਹਾਨੂੰ ਥੋੜੇ ਟਾਈਮ ਤੱਕ ਲੈ ਕੇ ਚੱਲਾਂਗੇ। ਇੱਥੇ ਝੂਲੇ ਝੱਲ ਲੱਗੇ ਆ, ਇੱਥੇ ਤੁਹਾਨੂੰ ਝੂਲਾ ਝੱਲਾਂ ਦਾ ਵੀ ਦਿਖਾਵਾਂਗੇ ਰੌਣਕ ਮੇਲਾ ਆਪਾਂ। ਤੇ ਬਣੇ ਰਹੋ ਆਪਣੇ ਵਲੌਗ ਦਾ। ਵਲੌਗ ਬਹੁਤ ਘੈਂਟ ਆ ਜੀ, ਗਰਮੀ ਬਹੁਤ ਜ਼ਿਆਦਾ, ਤੁਸੀਂ ਵੇਖ ਹੀ ਸਕਦੇ ਹੋ ਮੇਰੇ ਨਾਲ। ਤੇ ਆਪਾਂ ਤੁਹਾਨੂੰ ਦਿਖਾਉਂਦੇ ਹਾਂ, ਚਲੋ ਹੋਰ ਚੀਜ਼ਾਂ ਆ ਜਾਓ।
ਦੂਜਾ ਸੈਮੀ ਆਓ ਜੀ। ਨਵਜੋਤ ਸਾਡਾ ਵੀ ਆਓ ਜੀ। ਦੋ ਨੰਬਰ ਹੈ। ਠੀਕ ਹੈ, ਕੋਈ ਕਰਾਓ, ਕੋਈ ਗੱਲ ਨਹੀਂ। ਵਾਲ ਕਰਕੇ ਕਰਾਇਆ ਕਰੋ, ਜਿਹੜੇ ਕਰਾਉਣੇ ਆ।
ਚੰਨਣ ਰੋਪੜ, ਸੋਹਣ ਲਾਲ ਕਪੂਰਥਲਾ।
ਚਲੋ ਜੀ, ਕਰੋ।
ਸਾਰਿਆਂ ਨੇ।
ਆਹ ਕੀ ਬਾਤ ਹੈ ਜੀ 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 ਜੀ, ਆਹ ਕੀ ਬਾਤ ਜੀ ਜੀ। ਇੱਥੇ ਆਹ ਜੀ ਓਏ ਭਾਈ ਭਾਬੀਆਂ ਬਾਹਰ ਸੱਜਿਆ ਭੈਣ ਰਿਤਿਕਾ ਗੱਕਾ ਕੋਚ ਖੁਸ਼ਪ੍ਰੀਤ ਕੌਰ ਜੀ, ਵਾਹ ਜੀ ਵਾਹ। ਇੱਥੇ ਇੱਥੇ ਜੀ ਜੀ ਏ ਇੱਥੇ ਓ ਜੀ ਓਏ, ਆਹ ਕੀ ਬਾਤ ਹੈ।
ਪੁਸਤਕ mela ਜਿਹੜਾ ਹੈਗਾ ਉਹ ਤਾਂ ਕਾਫੀ ਦੂਰ ਤੱਕ, ਬਹੁਤ ਲੰਮੀ ਜਗ੍ਹਾ ਤੱਕ ਲੱਗਿਆ ਹੋਇਆ ਏ। ਜਿਹੜਾ ਪੁਸਤਕ mela ਵੀ ਬਹੁਤ ਮਸ਼ਹੂਰ ਹੈ ਜੀ ਦੇਖਿਆ ਜਾਵੇ ਤਾਂ। ਇੱਕ ਝਲਕ ਤੁਹਾਨੂੰ ਇੱਕ ਝਲਕ ਤੁਹਾਨੂੰ ਕਬੱਡੀ ਦੇ ਮੈਚ ਵੀ ਦਿਖਾ ਕੇ ਲਿਆਉਂਦੇ ਆ। ਕਬੱਡੀ ਦਾ ਮੈਚ ਵੀ ਇੱਧਰ ਬਹੁਤ ਤਗੜੇ ਲੱਗੇ ਆ, ਉਹ ਤੁਹਾਨੂੰ ਦਿਖਾ ਕੇ ਲਿਆਉਂਦੇ, ਮਾੜੇ ਜਿਹੇ ਬਣੇ ਰਹੋ ਨਾਲ ਆਪਣੇ। ਸਟੇਡੀਅਮ ਦੇ ਵਿੱਚ ਆਪਾਂ ਆ ਚੁੱਕੇ ਦੋਸਤੋ, ਇੱਥੇ ਕਬੱਡੀ ਦੇ ਮੈਚ ਲੱਗੇ ਹੋਏ ਨੇ।
ਸਾਹਿਲ ਆ ਗਿਆ, ਵਾਲਾ ਚੱਕਾਂ ਵਾਲਾ ਚੱਕਾਂ ਵਾਲਾ ਚੱਕਾਂ ਵਾਲਾ ਫੈਸਲ ਆ ਗਿਆ ਹੈ। ਔਰ ਸਾਹਮਣੇ ਔਰ ਖੇਡ ਦੇ ਮੈਦਾਨ ਦੇ ਵਿੱਚ ਵੇਖਾਂਗੇ ਚਾਰ ਜਾਫੀ। ਓਏ ਹੱਥ ਵੇ ਕਿੱਥੇ ਪਾਉਣ ਨੂੰ ਫਿਰਦਾ ਪੰਦਰਾਂ, ਐ ਕਹਿੰਦੇ ਨੰਗੀਆਂ ਧਾਰਾਂ ਨੂੰ ਹੱਥ ਪਾਉਣ ਨੂੰ ਫਿਰਦਾ ਫਹਿਲ ਪੁੱਤ, ਬਚ ਕੇ ਬੋਰ ਤੋਂ। ਚਾਰ ਕਬੱਡੀ ਪਾਉਣ ਦੇ ਲਈ ਬੰਨ ਆਇਆ ਮੇਰੇ ਮਿੱਤਰੋ। ਲਓ ਚਾਰ ਜਾਫੀ ਤਿਆਰ, ਗੋਲੀ ਭਾਈ ਦੀ ਧਰਤੀ ਦਾ ਦਿੱਲੀ ਦੇ ਮੇਰੇ ਪਾਸੇ। ਆਹ ਵੇਖਦੇ ਲੰਬੇ ਮਲਸੀਆਂ ਵਾਲੇ ਨਾਲ ਟੱਕਰ ਟੱਕਰ ਟੱਕਰ। ਓ ਬੱਲੇ ਬੱਲੇ, ਓ ਬੱਲੇ ਬੱਲੇ, ਓ ਬੱਲੇ ਬੱਲੇ। ਓਏ ਆਹ ਵੇਖਦੇ ਮੇਰੇ ਪਾਸੇ ਮੁੰਡਾ ਹਾਈ ਹਵਾਈ ਹੋ ਗਿਆ। ਇਹ ਅਗਲੀ ਉਡਾਨ ਭਰਦਾ ਹੋਇਆ ਕਬੱਡੀ ਦੇ ਮੈਦਾਨ ਵਿੱਚ, ਐਨ ਗੱਲਾਂ ਵੱਖਰੀਆਂ, ਪਰ ਸਾਹਮਣੇ ਚਾਰ ਤੇ ਚਾਰੇ ਕਹਿੰਦੇ ਟੌਪ ਦੇ ਜਾਫੀ ਹੈ। ਇਹਨਾਂ ਦਾ ਪਿੰਡ ਜੋਗੇ ਵਾਲਾ, ਇੱਕ ਕਹਿੰਦੇ ਬਾਹਰੋਂ ਸੱਦਿਆ ਦੁਨੀਆ ਦਾ ਪੱਟਾ ਮੱਲ, ਲੋਕ ਨਾਟ ਗਿਆਰਾਂ ਕਹਿੰਦੇ ਆ, ਪਰ ਦੇਖੋ ਗੱਲਾਂ ਕਿੱਥੇ ਵਪਾਰੀਆਂ। ਇਹ ਗੁਰਭੇ ਤੇ ਸਾਹਮਣੇ ਗੱਭਰੂ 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 ਮਲਸੀਆਂ ਵਾਲਾ ਇੱਕ ਨੰਬਰ ਹੋਇਆ ਆਪਣੀ।
ਤੇ ਜੀ ਆਪਾਂ ਆ ਗਏ ਝੂਲਿਆਂ ਵਾਲੇ ਪਾਸੇ। ਝੂਲਿਆਂ ਵਾਲੇ ਪਾਸੇ ਵੀ ਰਸ਼ ਤੇ ਕਿੰਨਾ। ਅੰਦਰਲੀ ਸਾਈਡ ਝੂਲਿਆਂ ਵਾਲੇ ਪਾਸੇ ਰਸ਼ ਬਹੁਤ ਆਈ ਤੇ ਆਪਾਂ ਪਹੁੰਚ ਚੁੱਕੇ ਆ। ਤੇ ਬੜਾ ਸੋਹਣਾ ਸਿਸਟਮ ਬਣਾਇਆ ਮੰਡੀ ਦੇ ਵਿੱਚ। ਇੱਧਰ ਪੁਲਿਸ ਪੁਲਿਸ ਪ੍ਰਸ਼ਾਸਨ ਦਾ ਬਣਿਆ ਹੋਇਆ ਬਹੁਤ ਵਧੀਆ।
ਆ ਫਲਾਈ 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 ਯਾਰ ਕਰੀ। ਚਲ ਆ ਜਾਓ। ਇੱਥੇ ਲੱਗਣਾ ਇੱਥੇ। ਓਕੇ। ਖਾਣ ਪੀਣ ਵਾਲੀਆਂ ਦੁਕਾਨਾਂ ਹੀ, ਖਾਣ ਪੀਣ ਵਾਲੀ ਦੁਕਾਨ, ਸਮਾਨ।
माल जी हरियाणा का नंबर वन जलेबी जी, देसी घी का जलेबी जी। एक बार खाओगे जी बार बार आओगे जी, नहीं खाओगे बाद में पछताओगे जी। लुट गया माल के बापे में जी।
ਜਲੇਬੀ ਵੇਖੋ ਕਿੱਡੀ ਵੱਡੀ ਜਲੇਬੀ, ਹਰਿਆਣੇ ਦੀ ਜਲੇਬੀ ਹੈ, ਹਰਿਆਣੇ ਦੀ। ਮਹਾਰਾਸ਼ਟਰਨ ਫੂਡ, ਅਲੱਗ-ਅਲੱਗ ਤਰ੍ਹਾਂ ਦੇ ਫੂਡ ਲੱਗੇ ਸਾਰੇ ਹੀ। ਦੇਖੋ ਮਹਾਰਾਸ਼ਟਰ ਦਾ ਫੂਡ ਲੱਗਾ ਹੋਇਆ।
ਇਹਦੇ ਕੋਲ ਕਿਹੜੀ ਗੱਡੀ ਹੈ? ਇਹਦੇ ਕੋਲ ਖੈਰੇ ਕੋਲ।
ਦਿੱਲੀ ਦੇ ਸਪੈਸ਼ਲ ਛੋਲੇ ਭਟੂਰੇ ਦੇਖੋ। ਇੱਧਰ ਲੱਗਾ ਹੈ ਦਿੱਲੀ ਛੇ ਚਾਟ ਭੰਡਾਰ, ਗੋਲ ਗੱਪੇ।
ਬਹੁਤ ਤਰ੍ਹਾਂ ਦਾ ਖਾਣ ਵਾਲਾ ਸਮਾਨ ਅਲੱਗ-ਅਲੱਗ ਸ਼ਹਿਰਾਂ ਤੋਂ ਲੱਗਾ। ਅੰਨਾ ਡੋਸਾ ਦੇਖ ਲਓ ਜੀ। ਇਹ ਫਰੀਦਕੋਟ ਦੀ ਦਾਣਾ ਮੰਡੀ ਵਿੱਚ ਸਾਰਾ ਕੁਝ ਲੱਗਾ ਹੋਇਆ ਸਿਸਟਮ, ਰੌਣਕ ਮੇਲਾ। ਬਜਿੰਦਾ ਕਾਲਜ ਤੋਂ ਦੂਸਰੇ ਵਾਰ ਦਾਣਾ ਮੰਡੀ ਫਿਰੋਜ਼ਪੁਰ ਰੋਡ ਤੇ ਆਪਾਂ ਆ ਗਏ ਹਾਂ। ਦੇਖਿਓ ਤੁਸੀਂ ਅੰਨਾ ਡੋਸਾ ਤੇ ਸਰੋਂ ਦਾ ਸਾਗ।
ਓਏ ਸੌ ਰੁਪਏ ਦੇ ਰਹੇ ਵਿੱਚ।
ਖਾਣ ਪੀਣ ਦਾ ਸਮਾਨ ਬਹੁਤ ਹੀ ਤਰ੍ਹਾਂ ਲੱਗਾ ਹੋਇਆ ਇੱਥੇ।
ਸਲਾਦ ਲਈ।
ਆਹ ਦੇਖੋ ਮੱਕੀ ਦੀ ਰੋਟੀ ਤੇ ਨਾਲ ਹੀ ਸਰੋਂ ਦਾ ਸਾਗ। ਸਿੱਕਮ ਚਾਈਨੀਜ਼, ਵਾਓ, ਇਧਰ ਚਾਈਨੀਜ਼ ਫੂਡ ਹੈ ਸਾਰਾ। Delhi special tea coffee pakora.
ਨਹੀਂ ਨਹੀਂ, ਉਹਦਾ ਚੱਲਦਾ ਮੇਲਾ ਤਾਂ।
ਲਓ ਜੀ, ਆ ਗਿਆ ਪੰਜਾਬੀਆਂ ਦਾ ਬਰਗਰ, ਪੰਜਾਬੀ ਬਰਗਰ ਆ ਗਿਆ ਜੀ। ਦੇਖੋ ਇਹ ਬਰਗਰ
ਕੱਟ ਕੇ ਇੱਕ ਹੀ ਕਰਨਾ।
ਨਾਲ ਹੀ ਟਿੱਕੀ, ਪੀਜ਼ਾ, ਪੀਜ਼ਾ ਪੁਆਇੰਟ ਦੇਖੋ, ਪੀਜ਼ਾ ਵੀ ਮਿਲਦਾ ਇੱਥੇ ਖਾਣ ਨੂੰ। ਬਈ ਖਾਣ ਦੀ ਤਾਂ ਬਹੁਤ ਜ਼ਿਆਦਾ ਵੈਰਾਈਟੀ ਹੈ ਜੀ, ਦੇਖ ਸਕਦੇ ਹੋ ਬਹੁਤ ਜ਼ਿਆਦਾ ਰਸ਼ ਤੇ ਬਹੁਤ ਜ਼ਿਆਦਾ ਖਾਣ ਦੀ ਵੈਰਾਈਟੀ ਦੋਸਤੋ। ਜਲਦੀ ਜਲਦੀ ਵੀਡੀਓ ਸ਼ੇਅਰ ਕਰਨੀ ਸੀ ਆਪਣੀ।
ਜਲੇਬੀ ਮਾਰ ਰਹੇ ਆ, ਜਲੇਬੀ। ਆਰੇ ਚਾਸ਼ਨੀ ਆ। ਚੇਨਈ ਸਪੈਸ਼ਲ ਡੋਸਾ ਔਰ ਇਡਲੀ, ਚੇਨਈ ਦਾ ਡੋਸਾ ਤੇ ਇਡਲੀ ਜਿਹੜੀ ਅਯਰ ਬਾਈ ਖਾਨਾ ਦਾ ਤਰਕ ਮਹਿਤਾ ਦੇ ਵਿੱਚ ਉਹ ਸਿਸਟਮ ਸਾਰਾ ਲੱਗਾ ਹੋਇਆ। ਹੱਸ ਕੇ ਬਾਈ ਤੇ ਬਾਈ ਜੀ ਬੜੇ ਖੁਸ਼ ਨੇ ਯਾਰ। ਖਾਣ ਦੀ ਵੈਰਾਈਟੀ ਤਾਂ ਇੰਨੀ ਹੈ ਕਿ ਤੁਸੀਂ ਖਾਂਦੇ ਖਾਂਦੇ ਥੱਕ ਜਾਓਗੇ, ਪਰ ਚੀਜ਼ਾਂ ਨਹੀਂ ਮੁੱਕਣੀਆਂ। ਵਾਹ ਜੀ ਵਾਹ, ਸੋਇਆ ਚਾਪ। ਜੇ ਕਿਸੇ ਨੇ ਸ਼ਾਪਿੰਗ ਕਰਨੀ, ਕੋਈ ਚੀਜ਼ ਲੈਣੀ ਹੈ ਤਾਂ ਇੱਥੋਂ ਦੀ ਲੈ ਸਕਦੇ, ਦੇਖ ਸਕਦੇ ਤੁਸੀਂ। ਜੂਸ ਕਾਰਨਰ ਬਣਿਆ, ਜੂਸ ਪੀ ਲਓ ਬਈ ਦੋਸਤੋ। ਕੀ ਹਾਲ ਆ ਜੀ? ਬਹੁਤ ਹੀ ਯਾਰ। ਅੱਛਾ, ਸੋਮਨ ਸਿੰਘ ਨਾਲ ਓਕੇ।
ਚੱਲ ਵੀਰੇ, ਚੱਲ ਵੀਰੇ, ਮਾੜਾ ਸਾਈਡ ਤੇ, ਟਾਇਰ ਨਾ ਚੜ ਜੇ ਗੱਡੀ ਦਾ।
ਬਾਈ ਬਹੁਤ ਹੀ ਸੋਹਣੀਆਂ ਸੋਹਣੀਆਂ ਚੀਜ਼ਾਂ ਜਿਹੜੀਆਂ ਮੇਲੇ ਵਿੱਚ ਦੇਖਣ ਨੂੰ ਮਿਲੀਆਂ, ਜਿਹੜੀਆਂ ਕੁਛ ਮੈਂ ਪਹਿਲੀ ਵਾਰ ਦੇਖੀਆਂ ਸੀਗੀਆਂ ਦੋਸਤੋ। ਦੇਖੋ ਟੇਬਲ ਕੁਰਸੀਆਂ ਕਿੰਨੇ ਸੋਹਣੇ ਪਏ ਨੇ। ਜੇ ਤੁਸੀਂ ਕਿਸੇ ਨੇ ਵੇਖਣੇ ਹੋਣ ਤੇ ਫਿਰੋਜ਼ਪੁਰ ਰੋਡ ਤੇ ਫਰੀਦਕੋਟ ਸ਼ਹਿਰ ਵਿੱਚ ਆ ਕੇ ਦਾਣਾ ਮੰਡੀ ਵਿੱਚ ਤੇ ਸ਼ਾਪਿੰਗ ਵੀ ਕਰ ਸਕਦੇ ਹੋ ਦੋਸਤੋ, ਤੇ ਤੁਸੀਂ ਘੁੰਮ ਫਿਰ ਵੀ ਸਕਦੇ ਹੋ। ਸੋਫੇ ਸੋਫੇ ਬੜੇ ਸੋਹਣੇ ਸੋਹਣੇ ਪਏ ਨੇ, ਝੂਲੇ ਝਾਲੇ ਤੁਹਾਨੂੰ ਦੇਖਣ ਨੂੰ ਮਿਲ ਜਾਣਗੇ ਇੱਥੇ। ਆ ਝੂਟਿਆਂ ਵਾਲੀਆਂ ਕੁਰਸੀਆਂ, ਸੋਫਾ ਸੈੱਟ ਤੇ ਡਾਈਨਿੰਗ ਟੇਬਲ ਬੜੇ ਘੈਂਟ ਘੈਂਟ ਆ ਜੀ।
ਬਹੁਤ ਹਰਿਆਣੇ ਦੇ ਲੋਕਾਂ ਦਾ ਹਰਿਆਣਾ ਹਰਮਨ ਪਿਆਰਾ ਲੋਕ ਗਾਣੇ ਬਹੁਤ ਲੈ ਕੇ ਆਪਣੇ ਦੇ ਵਿੱਚ ਹਾਜ਼ਰ ਔਰ ਬਾਹਰ ਦਾ ਆਨੰਦ ਲਓ। ਰਣਜੀਤ ਸਿੰਘ ਜੀ ਸਿੱਧੂ ਸਾਹਿਬ ਸਾਡੇ ਤੁਸੀਂ ਭਰਤ ਜਿਸ ਤਰੀਕੇ ਦੇ ਨਾਲ ਸਾਨੂੰ ਡਾਇਰੈਕਸ਼ਨ ਦੇ ਰਹੇ ਨੇ, ਸਾਡੇ ਮਾਨਯੋਗ ਐਸਪੀ ਸਾਹਿਬ ਮੈਡਮ ਵੀਰਪਾਲ ਜੀ ਔਰ ਜੱਟੋ ਦੇ ਮਾਨਯੋਗ ਐਸਡੀਐਮ ਮੈਡਮ ਸੰਦੀਪ ਕੌਰ ਜੀ ਬਰਾੜ ਸਾਡੇ ਵਿੱਚ ਪਹੁੰਚੇ ਨੇ। ਦਿਲ ਦੀਆਂ ਗਹਿਰਾਈਆਂ ਤੋਂ ਅਸੀਂ ਉਹਨਾਂ ਨੂੰ ਜੀ ਆਇਆਂ ਆਖਦੇ ਹਾਂ ਔਰ ਉਹਨਾਂ ਨੂੰ ਸਹਿਯੋਗ ਉਹਨਾਂ ਤੌਰ ਪਰ ਕੈਸ਼ੀਅਰ ਨੂੰ ਮੈਡਮ ਕਵਿਤਾ ਗੁਲਾਟੀ ਜੀ ਬੜੀ ਮਿਹਨਤ ਦੇ ਨਾਲ ਇਸ ਪੰਡਾਲ ਦੇ ਵਿੱਚ ਸਾਡੇ ਸਭ ਦੇ ਬੈਠਣ ਦੇ ਲਈ ਵਿਆਪਕ ਪ੍ਰਬੰਧ ਕਰ ਰਹੇ ਨੇ, ਪੂਰੇ ਨੂੰ ਸਹਿਯੋਗ ਦੇ ਰਹੇ ਨੇ। ਸਹਿਯੋਗ ਦੇਈਏ, ਬਾਬਾ ਫਰੀਦ ਜੀ ਦੀਆਂ ਖੁਸ਼ੀਆਂ ਪ੍ਰਾਪਤ ਕਰੀਏ, ਕਿਉਂਕਿ ਬੂੰਦਾ ਜੋ ਤਾਂ ਮਾਰ ਮੋਗੀਆਂ ਬਿਨਾਂ ਨਾ ਮਾਰੀ ਕਹੂੰ ਆਮ ਨੇੜੇ ਕਰ ਜਾਈਏ ਪਹਿਰੇ ਬਿਨਾਂ ਦੇ ਕਿਉਂ। ਸੋ ਨਿਮਰਤਾ ਬਾਬਾ ਫਰੀਦ ਸਾਹਿਬ ਨੇ ਸਾਨੂੰ ਸਿਖਾਈ ਹੈ, ਉਸ ਤੋਂ ਪਹਿਰੇ ਦੇਣੇ। ਸੋ ਚਲੀਏ ਜੀ, ਚਲੋ ਇੱਕ ਵਾਰੀ ਜ਼ੋਰਦਾਰ ਤਾੜੀ ਮਾਰ ਦਿਓ।
ਸੋਫੇ ਬੜੇ ਸੋਹਣੇ ਸੋਹਣੇ ਪਏ ਦੋਸਤੋ ਇੱਥੇ।
ਦੇਖੋ, ਮੈਂ ਨਹੀਂ ਕਹਿੰਦਾ, ਸਾਰੀ ਦੁਨੀਆ ਕਹਿੰਦੀ ਹੈ ਤਾੜੀ ਦਾ ਸਭ ਤੋਂ ਵੱਡਾ ਲਾਭ ਸਾਨੂੰ ਆਪਣਾ ਹੀ ਹੈ। ਸਾਡੇ ਇੰਟਰਨਲ ਜਿੰਨੇ ਆਰਗਨ ਨੇ ਉਹ ਐਕਟੀਵੇਟ ਹੋ ਜਾਂਦੇ। ਇੱਕ ਵਾਰੀ ਜ਼ੋਰਦਾਰ ਤਾੜੀ ਹਰਿਆਣਾ ਦੇ ਕਲਾਕਾਰਾਂ ਵਾਸਤੇ। Start please.
ਦੋਸਤੋ, ਅੱਜ ਦਾ ਇਹ ਵਾਲਾ ਵਲੌਗ ਕਰਦੇ ਹਾਂ ਇੱਥੇ ਐਂਡ। ਤੁਸੀਂ ਦੱਸਣਾ ਮੈਨੂੰ ਤੁਹਾਨੂੰ ਫਰੀਦਕੋਟ ਦਾ ਮੇਲਾ ਕਿਸ ਤਰ੍ਹਾਂ ਲੱਗਾ। ਜੇ ਵਧੀਆ ਲੱਗਾ, ਕਿਰਪਾ ਕਰਕੇ ਆਪਣੀ ਵੀਡੀਓ ਕਰੋ ਲਾਈਕ ਤੇ ਚੈਨਲ ਕਰੋ ਸਬਸਕ੍ਰਾਈਬ ਤੇ ਵੱਧ ਤੋਂ ਵੱਧ ਕਰ ਦਿਓ ਸ਼ੇਅਰ ਹੀ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਮਿਲਦੇ ਹਾਂ ਕਿਸੇ ਨਵੀਂ ਵੀਡੀਓ ਵਿੱਚ। ਬਾਏ ਬਾਏ ਜੀ।